ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ। ਸਾਥੀਓ, ਇੱਕ ਬੜੀ ਹੀ ਮੰਦਭਾਗੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਜੋ ਝਿੰਗੜਾ ਤੋਂ ਸਾਹਮਣੇ ਆ ਰਹੀ ਹੈ। ਦੱਸਦੀ ਹੈ ਝਿੰਗੜਾ ਪਿੰਡ ਵਿੱਚ ਇਸ ਸਮੇਂ ਸੋਗ ਦੀ ਲਹਿਰ ਹੈ। ਦੱਸਿਆ ਜਾ ਰਿਹਾ ਇੱਕ ਨੌਜਵਾਨ ਜੋ ਪਿਛਲੇ 3 ਸਾਲਾਂ ਤੋਂ ਸਾਊਦੀ ਅਰਬ ਵਿੱਚ ਕੰਮ ਕਰ ਰਿਹਾ ਸੀਗਾ, ਜਿਸ ਨੇ 20 ਕੁ ਦਿਨਾਂ ਦੇ ਅੰਦਰ ਅੰਦਰ ਆਪਣੇ ਪਰਿਵਾਰ ਨੂੰ ਆ ਕੇ ਮਿਲਣਾ ਸੀ। ਬੜੀ ਹੀ ਮੰਦਭਾਗੀ ਗੱਲ ਹੈ ਕਿ ਉਸ ਦੀ ਜਿਹੜੀ ਸਾਊਦੀ ਅਰਬ ਵਿੱਚ ਮੌਤ ਹੋ ਜਾਂਦੀ ਹੈ ਤੇ ਉਸ ਦੀ ਜਿਹੜੀ ਲਾਸ਼ ਹੈ ਹੁਣ ਕਫਨ ਵਿੱਚ ਲਿਪਟੀ ਡੱਬੇ ਵਿੱਚ ਬੰਦ ਹੋਈ ਪਿੰਡ ਪਹੁੰਚਦੀ ਹੈ ਤੇ ਉਸ ਦਾ ਸੰਸਕਾਰ ਕੀਤਾ ਗਿਆ। ਮੌਕੇ ਤੇ ਤਸਵੀਰਾਂ ਦੇਖਦੇ ਆ ਤਾਂ ਆਪਣੇ ਮਨ ਚੋਂ ਵੀ ਧਾਹ ਨਿਕਲ ਜਾਂਦੀ ਹੈ, ਕਿਉਂਕਿ ਇੱਕ ਵਿਅਕਤੀ ਜਿਹੜਾ ਆ ਉਹ ਕਿੰਨੇ ਚਾਵਾਂ ਨਾਲ ਬਾਹਰ ਜਾਂਦਾ ਹੈ ਕਿ ਬਾਹਰ ਜਾਵਾਂਗੇ, ਰੋਟੀ ਰੋਜੀ ਕਮਾਵਾਂਗੇ, ਬੱਚੇ ਪੜ੍ਹਾਵਾਂਗੇ, ਬੱਚਿਆਂ ਨੂੰ ਅਫਸਰ ਬਣਾਵਾਂਗੇ, ਘਰ ਬਣਾਵਾਂਗੇ, ਪਰਿਵਾਰ ਨੂੰ ਇੱਕ ਬਿਹਤਰ ਜ਼ਿੰਦਗੀ ਦੇਵਾਂਗੇ। ਪਰ ਜਦ ਇਸ ਤਰੀਕੇ ਕੋਈ ਅਚਨਚੇਤ ਮਾਹੌਲ ਬਣ ਜਾਂਦਾ, ਕਿਸ ਦੀ ਜਾਨ ਜਾਂਦੀ ਹੈ, ਕੋਈ ਜਹਾਨੋਂ ਤੁਰ ਜਾਂਦਾ ਹੈ, ਔਰ ਜਿੱਥੇ ਘਰ ਵਿੱਚ ਖੁਸ਼ੀਆਂ ਹੋਣੀਆਂ ਹੁੰਦੀਆਂ ਕਿ ਘਰ ਵਾਪਸ ਆਉਣਾ, ਤੇਲ ਚੋ ਕੇ ਘਰ ਦੇ ਅੰਦਰ ਬਾੜਨਾ ਹੁੰਦਾ, ਉੱਥੇ ਹੀ ਮਾਹੌਲ ਇਹੋ ਜਿਹਾ ਮਾਤਮ ਬਣ ਜਾਂਦਾ ਹੈ, ਇਹੋ ਜਿਹਾ ਮਾਯੂਸੀ ਭਰਪੂਰ ਮਾਹੌਲ ਬਣ ਜਾਂਦਾ ਕਿ ਲਾਸ਼ ਜਿਹੜੀ ਹੈ ਉਹ ਕਫਨ ਵਿੱਚ ਲਿਪਟੀ ਡੱਬੇ 'ਚ ਬੰਦ ਹੋ ਕੇ ਆਉਂਦੀ ਹੈ ਤਾਂ ਦਿਲ ਨੂੰ ਸੱਟ ਵੱਜਦੀ ਹੈ। ਦਿਖਾਣੇ ਤੁਹਾਨੂੰ ਮੌਕੇ ਤੇ ਪੂਰੀ ਤਸਵੀਰਾਂ।
ਮੈਂ ਜਸਵੀਰ ਸਿੰਘ ਬ੍ਰਦਰ ਬੋਲਦੇ ਹਾਂ।
ਹਾਂਜੀ।
ਮੇਰੇ ਛੋਟੇ ਭਰਾ ਸੀ ਜਸਵੀਰ ਸਿੰਘ, ਜੋ ਕਿ 2 ਸਾਲ 3 ਸਾਲ ਪਹਿਲਾਂ ਸਾਊਦੀ ਅਰਬ ਗਿਆ ਸੀ। 2 ਸਾਲ ਬਾਅਦ ਛੁੱਟੀ ਵੀ ਆਏ ਸੀ, ਹੁਣ 1 ਸਾਲ ਹੋ ਗਿਆ ਸੀ ਛੁੱਟੀ ਕੱਟ ਕੇ ਗਿਆ ਨੂੰ। ਔਰ ਕੁਛ ਬਿਮਾਰ ਹੋਣ ਕਾਰਨ ਉਹਨਾਂ ਨੂੰ ਹਾਰਟ ਅਟੈਕ ਹੋ ਗਿਆ। ਹਾਰਟ ਅਟੈਕ ਨਾਲ ਉਹਨਾਂ ਦੀ ਜੋ ਕਿ ਡੈਥ ਹੋ ਗਈ ਆ। ਤਾਂ ਆਹ ਦੋ ਲੜਕੇ ਆ, ਬੜਾ ਉਹਨਾਂ ਦਾ ਬੱਚਾ ਆ, ਇਹ ਛੋਟਾ ਬੱਚਾ ਆ।
ਹਾਂਜੀ।
ਤੇ ਬਸ ਇਹਨਾਂ ਦਾ ਹੁਣ ਕੋਈ ਇਹਨਾਂ ਦਾ ਵਾਲੀ ਮੰਨ ਨਾਲ ਕੋਈ ਕਮਾਉ ਤੇ ਰੋਟੀ ਦਾ ਕੋਈ ਕੋਈ ਸਾਧਨ ਨਹੀਂ ਹੈਗਾ ਇਹਨਾਂ ਦਾ।
ਕੋਈ ਰੋਜੀ ਰੋਟੀ ਦਾ ਜਿੰਨਾ ਤਾਂ ਕੋਈ ਇਹਨਾਂ ਦਾ ਬੱਚਿਆਂ ਦਾ ਕੁਛ ਨਾ ਕੁਛ ਹੋ ਜਾਵੇ।
ਅਸੀਂ ਖੁਦ ਦਿਹਾੜੀਦਾਰ ਬੰਦੇ ਆ।
ਤੁਸੀਂ ਇਹ ਮੰਗ ਕਰਦੇ ਹੋ ਸਰਕਾਰ ਤੋਂ ਜਾਣੀ ਕਿ?
ਹਾਂਜੀ, ਸਰਕਾਰ ਤੋਂ ਕੋਈ ਮੰਗ ਕਰਦੇ ਹਾਂ ਕੋਈ ਉਹਨਾਂ ਬੱਚਿਆਂ ਨੂੰ ਕੋਈ ਮਾਲੀ ਸਹਾਇਤਾ ਕੀਤੀ ਜਾਵੇ, ਕੋਈ ਇਹਨਾਂ ਨੂੰ ਪੜ੍ਹਾਈ ਬਾਰੇ ਕੁਛ ਉਹਨਾਂ ਕੋਈ ਸਹੂਲਤ ਦਿੱਤੀ ਜਾਵੇ, ਅਸੀਂ ਇਹੀ ਮੰਗ ਕਰਦੇ ਹਾਂ।
ਠੀਕ ਹੈ ਜੀ। ਠੀਕ ਹੈ ਜੀ। ਧੰਨਵਾਦ।
ਮੈਂ ਜਸਵੀਰ ਸਿੰਘ ਬ੍ਰਦਰ ਬੋਲਦੇ ਹਾਂ।
ਹਾਂਜੀ।
ਮੇਰੇ ਛੋਟੇ ਭਰਾ ਸੀ ਜਸਵੀਰ ਸਿੰਘ, ਜੋ ਕਿ 2 ਸਾਲ 3 ਸਾਲ ਪਹਿਲਾਂ ਸਾਊਦੀ ਅਰਬ ਗਿਆ ਸੀ। 2 ਸਾਲ ਬਾਅਦ ਛੁੱਟੀ ਵੀ ਆਏ ਸੀ, ਹੁਣ 1 ਸਾਲ ਹੋ ਗਿਆ ਸੀ ਛੁੱਟੀ ਕੱਟ ਕੇ ਗਿਆ ਨੂੰ। ਔਰ ਕੁਛ ਬਿਮਾਰ ਹੋਣ ਕਾਰਨ ਉਹਨਾਂ ਨੂੰ ਹਾਰਟ ਅਟੈਕ ਹੋ ਗਿਆ। ਹਾਰਟ ਅਟੈਕ ਨਾਲ ਉਹਨਾਂ ਦੀ ਜੋ ਕਿ ਡੈਥ ਹੋ ਗਈ ਆ। ਤਾਂ ਆਹ ਦੋ ਲੜਕੇ ਆ, ਬੜਾ ਉਹਨਾਂ ਦਾ ਬੱਚਾ ਆ, ਇਹ ਛੋਟਾ ਬੱਚਾ ਆ।
ਹਾਂਜੀ।
ਤੇ ਬਸ ਇਹਨਾਂ ਦਾ ਹੁਣ ਕੋਈ ਇਹਨਾਂ ਦਾ ਵਾਲੀ ਮੰਨ ਨਾਲ ਕੋਈ ਕਮਾਉ ਤੇ ਰੋਟੀ ਦਾ ਕੋਈ ਕੋਈ ਸਾਧਨ ਨਹੀਂ ਹੈਗਾ ਇਹਨਾਂ ਦਾ।
ਕੋਈ ਰੋਜੀ ਰੋਟੀ ਦਾ ਜਿੰਨਾ ਤਾਂ ਕੋਈ ਇਹਨਾਂ ਦਾ ਬੱਚਿਆਂ ਦਾ ਕੁਛ ਨਾ ਕੁਛ ਹੋ ਜਾਵੇ।
ਅਸੀਂ ਖੁਦ ਦਿਹਾੜੀਦਾਰ ਬੰਦੇ ਆ।
ਤੁਸੀਂ ਇਹ ਮੰਗ ਕਰਦੇ ਹੋ ਸਰਕਾਰ ਤੋਂ ਜਾਣੀ ਕਿ?
ਹਾਂਜੀ, ਸਰਕਾਰ ਤੋਂ ਕੋਈ ਮੰਗ ਕਰਦੇ ਹਾਂ ਕੋਈ ਉਹਨਾਂ ਬੱਚਿਆਂ ਨੂੰ ਕੋਈ ਮਾਲੀ ਸਹਾਇਤਾ ਕੀਤੀ ਜਾਵੇ, ਕੋਈ ਇਹਨਾਂ ਨੂੰ ਪੜ੍ਹਾਈ ਬਾਰੇ ਕੁਛ ਉਹਨਾਂ ਕੋਈ ਸਹੂਲਤ ਦਿੱਤੀ ਜਾਵੇ, ਅਸੀਂ ਇਹੀ ਮੰਗ ਕਰਦੇ ਹਾਂ।
ਠੀਕ ਹੈ ਜੀ। ਠੀਕ ਹੈ ਜੀ। ਧੰਨਵਾਦ।
ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ। ਸਾਥੀਓ, ਇੱਕ ਬੜੀ ਹੀ ਮੰਦਭਾਗੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਜੋ ਝਿੰਗੜਾ ਤੋਂ ਸਾਹਮਣੇ ਆ ਰਹੀ ਹੈ। ਦੱਸਦੀ ਹੈ ਝਿੰਗੜਾ ਪਿੰਡ ਵਿੱਚ ਇਸ ਸਮੇਂ ਸੋਗ ਦੀ ਲਹਿਰ ਹੈ। ਦੱਸਿਆ ਜਾ ਰਿਹਾ ਇੱਕ ਨੌਜਵਾਨ ਜੋ ਪਿਛਲੇ 3 ਸਾਲਾਂ ਤੋਂ ਸਾਊਦੀ ਅਰਬ ਵਿੱਚ ਕੰਮ ਕਰ ਰਿਹਾ ਸੀਗਾ, ਜਿਸ ਨੇ 20 ਕੁ ਦਿਨਾਂ ਦੇ ਅੰਦਰ ਅੰਦਰ ਆਪਣੇ ਪਰਿਵਾਰ ਨੂੰ ਆ ਕੇ ਮਿਲਣਾ ਸੀ। ਬੜੀ ਹੀ ਮੰਦਭਾਗੀ ਗੱਲ ਹੈ ਕਿ ਉਸ ਦੀ ਜਿਹੜੀ ਸਾਊਦੀ ਅਰਬ ਵਿੱਚ ਮੌਤ ਹੋ ਜਾਂਦੀ ਹੈ ਤੇ ਉਸ ਦੀ ਜਿਹੜੀ ਲਾਸ਼ ਹੈ ਹੁਣ ਕਫਨ ਵਿੱਚ ਲਿਪਟੀ ਡੱਬੇ ਵਿੱਚ ਬੰਦ ਹੋਈ ਪਿੰਡ ਪਹੁੰਚਦੀ ਹੈ ਤੇ ਉਸ ਦਾ ਸੰਸਕਾਰ ਕੀਤਾ ਗਿਆ।
ਮੌਕੇ ਤੇ ਤਸਵੀਰਾਂ ਦੇਖਦੇ ਆ ਤਾਂ ਆਪਣੇ ਮਨ ਚੋਂ ਵੀ ਧਾਹ ਨਿਕਲ ਜਾਂਦੀ ਹੈ, ਕਿਉਂਕਿ ਇੱਕ ਵਿਅਕਤੀ ਜਿਹੜਾ ਆ ਉਹ ਕਿੰਨੇ ਚਾਵਾਂ ਨਾਲ ਬਾਹਰ ਜਾਂਦਾ ਹੈ ਕਿ ਬਾਹਰ ਜਾਵਾਂਗੇ, ਰੋਟੀ ਰੋਜੀ ਕਮਾਵਾਂਗੇ, ਬੱਚੇ ਪੜ੍ਹਾਵਾਂਗੇ, ਬੱਚਿਆਂ ਨੂੰ ਅਫਸਰ ਬਣਾਵਾਂਗੇ, ਘਰ ਬਣਾਵਾਂਗੇ, ਪਰਿਵਾਰ ਨੂੰ ਇੱਕ ਬਿਹਤਰ ਜ਼ਿੰਦਗੀ ਦੇਵਾਂਗੇ। ਪਰ ਜਦ ਇਸ ਤਰੀਕੇ ਕੋਈ ਅਚਨਚੇਤ ਮਾਹੌਲ ਬਣ ਜਾਂਦਾ, ਕਿਸ ਦੀ ਜਾਨ ਜਾਂਦੀ ਹੈ, ਕੋਈ ਜਹਾਨੋਂ ਤੁਰ ਜਾਂਦਾ ਹੈ, ਔਰ ਜਿੱਥੇ ਘਰ ਵਿੱਚ ਖੁਸ਼ੀਆਂ ਹੋਣੀਆਂ ਹੁੰਦੀਆਂ ਕਿ ਘਰ ਵਾਪਸ ਆਉਣਾ, ਤੇਲ ਚੋ ਕੇ ਘਰ ਦੇ ਅੰਦਰ ਵਾੜਨਾ ਹੁੰਦਾ, ਉੱਥੇ ਹੀ ਮਾਹੌਲ ਇਹੋ ਜਿਹਾ ਮਾਤਮ ਬਣ ਜਾਂਦਾ ਹੈ, ਇਹੋ ਜਿਹਾ ਮਾਯੂਸੀ ਭਰਪੂਰ ਮਾਹੌਲ ਬਣ ਜਾਂਦਾ ਕਿ ਲਾਸ਼ ਜਿਹੜੀ ਹੈ ਉਹ ਕਫਨ ਵਿੱਚ ਲਿਪਟੀ ਡੱਬੇ 'ਚ ਬੰਦ ਹੋ ਕੇ ਆਉਂਦੀ ਹੈ ਤਾਂ ਦਿਲ ਨੂੰ ਸੱਟ ਵੱਜਦੀ ਹੈ। ਦਿਖਾਉਂਦੇ ਤੁਹਾਨੂੰ ਮੌਕੇ ਤੇ ਪੂਰੀ ਤਸਵੀਰਾਂ।
ਮੈਂ ਜਸਵੀਰ ਸਿੰਘ ਬ੍ਰਦਰ ਬੋਲਦੇ ਹਾਂ।
ਹਾਂਜੀ।
ਮੇਰੇ ਛੋਟੇ ਭਰਾ ਸੀ ਜਸਵੀਰ ਸਿੰਘ, ਜੋ ਕਿ 2 ਸਾਲ 3 ਸਾਲ ਪਹਿਲਾਂ Saudi Arabia ਗਿਆ ਸੀਗੇ। 2 ਸਾਲ ਬਾਅਦ ਛੁੱਟੀ ਵੀ ਆਏ ਸੀ, ਹੁਣ ਇੱਕ ਸਾਲ ਹੋ ਗਿਆ ਸੀ ਛੁੱਟੀ ਕੱਟ ਕੇ ਗਿਆ ਨੂੰ। ਔਰ ਕੁਛ ਬਿਮਾਰ ਹੋਣ ਕਾਰਨ ਉਹਨਾਂ ਨੂੰ ਹਾਰਟ ਅਟੈਕ ਹੋ ਗਿਆ। ਹਾਰਟ ਅਟੈਕ ਨਾਲ ਉਹਨਾਂ ਦੀ ਜੋ ਕਿ ਡੈਥ ਹੋ ਗਈ ਆ। ਤਾਂ ਆਹ ਦੋ ਲੜਕੇ ਆ, ਬੜਾ ਉਹਨਾਂ ਦਾ ਬੱਚਾ ਆ, ਇਹ ਛੋਟਾ ਬੱਚਾ ਆ।
ਹਾਂਜੀ।
ਤੇ ਬਸ ਇਹਨਾਂ ਦੇ ਹੁਣ ਕੋਈ ਇਹਨਾਂ ਦਾ ਵਾਲੀ ਮੰਨ ਲਓ ਨਾ ਕੋਈ ਕਮਾਉਣ ਦੇ ਰੋਟੀ ਦਾ ਕੋਈ ਸਾਧਨ ਨਹੀਂ ਹੈਗਾ ਇਹਨਾਂ ਦਾ।
ਕੋਈ ਰੋਜੀ ਰੋਟੀ ਦਾ ਜਿੰਨਾ ਤਾਂ ਕੋਈ ਇਹਨਾਂ ਦਾ ਬੱਚਿਆਂ ਦਾ ਕੁਛ ਨਾ ਕੁਛ ਹੋ ਜਾਵੇ।
ਅਸੀਂ ਖੁਦ ਦਿਹਾੜੀਦਾਰ ਬੰਦੇ ਆ।
ਤੁਸੀਂ ਇਹ ਮੰਗ ਕਰਦੇ ਹੋ ਸਰਕਾਰ ਤੋਂ ਜਾਣੀ ਕਿ?
ਹਾਂਜੀ, ਸਰਕਾਰ ਤੋਂ ਕੋਈ ਮੰਗ ਕਰਦੇ ਹਾਂ ਕੋਈ ਉਹਨਾਂ ਬੱਚਿਆਂ ਨੂੰ ਕੋਈ ਮਾਲੀ ਸਹਾਇਤਾ ਕੀਤੀ ਜਾਵੇ, ਕੋਈ ਇਹਨਾਂ ਨੂੰ ਪੜ੍ਹਾਈ ਬਾਰੇ ਕੁਛ ਉਹਨਾਂ ਕੋਈ ਸਹੂਲਤ ਦਿੱਤੀ ਜਾਵੇ, ਅਸੀਂ ਇਹੀ ਮੰਗ ਕਰਦੇ ਹਾਂ।
ਠੀਕ ਹੈ ਜੀ। ਠੀਕ ਹੈ ਜੀ। ਧੰਨਵਾਦ।
ਮੈਂ ਜਸਵੀਰ ਸਿੰਘ ਬ੍ਰਦਰ ਬੋਲਦੇ ਹਾਂ।
ਹਾਂਜੀ।
ਮੇਰੇ ਛੋਟੇ ਭਰਾ ਸੀ ਜਸਵੀਰ ਸਿੰਘ, ਜੋ ਕਿ 2 ਸਾਲ 3 ਸਾਲ ਪਹਿਲਾਂ Saudi Arabia ਗਿਆ ਸੀਗੇ। 2 ਸਾਲ ਬਾਅਦ ਛੁੱਟੀ ਵੀ ਆਏ ਸੀ, ਹੁਣ ਇੱਕ ਸਾਲ ਹੋ ਗਿਆ ਸੀ ਛੁੱਟੀ ਕੱਟ ਕੇ ਗਿਆ ਨੂੰ। ਔਰ ਕੁਛ ਬਿਮਾਰ ਹੋਣ ਕਾਰਨ ਉਹਨਾਂ ਨੂੰ ਹਾਰਟ ਅਟੈਕ ਹੋ ਗਿਆ। ਹਾਰਟ ਅਟੈਕ ਨਾਲ ਉਹਨਾਂ ਦੀ ਜੋ ਕਿ ਡੈਥ ਹੋ ਗਈ ਆ। ਤਾਂ ਆਹ ਦੋ ਲੜਕੇ ਆ, ਬੜਾ ਉਹਨਾਂ ਦਾ ਬੱਚਾ ਆ, ਇਹ ਛੋਟਾ ਬੱਚਾ ਆ।
ਹਾਂਜੀ।
ਤੇ ਬਸ ਇਹਨਾਂ ਦੇ ਹੁਣ ਕੋਈ ਇਹਨਾਂ ਦਾ ਵਾਲੀ ਮੰਨ ਲਓ ਨਾ ਕੋਈ ਕਮਾਉਣ ਦੇ ਰੋਟੀ ਦਾ ਕੋਈ ਸਾਧਨ ਨਹੀਂ ਹੈਗਾ ਇਹਨਾਂ ਦਾ।
ਕੋਈ ਰੋਜੀ ਰੋਟੀ ਦਾ ਜਿੰਨਾ ਤਾਂ ਕੋਈ ਇਹਨਾਂ ਦਾ ਬੱਚਿਆਂ ਦਾ ਕੁਛ ਨਾ ਕੁਛ ਹੋ ਜਾਵੇ।
ਅਸੀਂ ਖੁਦ ਦਿਹਾੜੀਦਾਰ ਬੰਦੇ ਆ।
ਤੁਸੀਂ ਇਹ ਮੰਗ ਕਰਦੇ ਹੋ ਸਰਕਾਰ ਤੋਂ ਜਾਣੀ ਕਿ?
ਹਾਂਜੀ, ਸਰਕਾਰ ਤੋਂ ਕੋਈ ਮੰਗ ਕਰਦੇ ਹਾਂ ਕੋਈ ਉਹਨਾਂ ਬੱਚਿਆਂ ਨੂੰ ਕੋਈ ਮਾਲੀ ਸਹਾਇਤਾ ਕੀਤੀ ਜਾਵੇ, ਕੋਈ ਇਹਨਾਂ ਨੂੰ ਪੜ੍ਹਾਈ ਬਾਰੇ ਕੁਛ ਉਹਨਾਂ ਕੋਈ ਸਹੂਲਤ ਦਿੱਤੀ ਜਾਵੇ, ਅਸੀਂ ਇਹੀ ਮੰਗ ਕਰਦੇ ਹਾਂ।
ਠੀਕ ਹੈ ਜੀ। ਠੀਕ ਹੈ ਜੀ। ਧੰਨਵਾਦ।